ਮੇਰਾ ਤਾਂ
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ ਨਵਾਂ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਆਪਣੀ ਤਰੀਕ ਨੋਟ ਕਰ ਲਓ, 4 ਤਰੀਕ 9ਵਾਂ ਮਹੀਨਾ ਤੇ 2024, ਦਿਨ ਹੈਗਾ ਬੁੱਧਵਾਰ ਦਾ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਨੂੰ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੇ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਨੰਬਰ ਚੱਲੂਗਾ ਸਕਰੀਨ ਤੇ, ਤਸੱਲੀ ਪਰਖ ਤੁਸੀਂ ਆ ਕੇ ਕਰਨੀ ਹੈਗੀ। ਆਓ ਕਰਦੇ ਹਾਂ ਬਾਈ ਨਾਲ ਗੱਲਬਾਤ ਤੇ ਲੈਂਦੇ ਹਾਂ ਪ੍ਰੋਪਰ ਜਾਣਕਾਰੀ ਬਾਈ ਤੋਂ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ ਮੇਰੇ ਸਾਰੇ ਭੈਣ ਭਰਾਵਾਂ ਨੂੰ।
ਨਾਮ ਦੱਸ ਦਿਓ, ਸਾਰੇ ਜਾਣਦੇ ਹੀ ਆ।
ਕਾਕਾ ਨਾਮ ਜੀ, ਪਿੰਡ ਲੰਗੇਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਕੱਲ੍ਹ ਵਾਲਾ ਮਾਲ ਵੇਚ ਗਿਆ?
ਕਾਲਾ ਮਾਲ ਵੇਚ ਗਿਆ।
ਠੀਕ ਆ। ਅੱਜ ਫਿਰ ਤਿੰਨ ਆ ਕੇ ਦੋ ਵੇਚਣੇ ਆ?
ਜੋੜਾ ਨਾਗਾ ਜੀ, ਜੋੜਾ ਜੋੜਾ ਪਹਿਲ ਦੂਜਣਾ ਦੂਜਣਾ।
ਠੀਕ ਆ।
ਹਾਂਜੀ।
ਇਹ ਤੋਂ ਸ਼ੁਰੂ ਕਰ ਲੈ, ਕ੍ਰਾਸ ਤੋਂ। ਕੀ ਡਿਟੇਲ ਹੈ ਇਹਦੀ?
ਕ੍ਰੋਸ ਦੀ ਡਿਟੇਲ ਵਾਲੇ ਪਹਿਲਾਂ ਇੱਥੇ ਨੇੜਿਓਂ ਲਈਆਂ, ਮਤਲਬ ਕਿ ਬੜੀ ਦੂਰ ਨਹੀਂ ਹੈ।
ਪਹਿਲਾਂ ਦੱਸ, ਕੁਰਸੀ ਤੇ ਕਦੋਂ ਬੈਠਾ?
ਕੁਰਸੀ ਮੇਰਾ ਗੋਡਾ ਦੁਖਦਾ, ਮੈਂ ਤਾਂ ਬੈਠਾ।
ਅੱਛਾ, ਡਿੱਗ ਪਿਆ ਕਿਤੇ? ਹਾਂ।
ਨਹੀਂ, ਮਾੜਾ ਜਿਹਾ ਯਾਰ ਹੋ ਗਿਆ ਸੀ ਢਿੱਲ ਮੈਂ ਕਿਤੇ ਉਹ ਟਰੈਕਟਰ ਧੋਂਦੇ ਸੀ ਤੇ ਥੱਲੇ ਡਿੱਗ ਪਿਆ।
ਅੱਛਾ ਅੱਛਾ, ਠੀਕ ਆ।
ਹਾਂ, ਉਹ ਪੈਰ ਚੜ ਗਿਆ।
ਅੱਛਾ ਅੱਛਾ, ਗੋਡਾ ਵੱਜ ਗਿਆ।
ਗੋਡਾ ਵੱਜ ਗਿਆ।
ਹਾਂਜੀ।
ਇੱਧਰ ਕਾਲੀ ਤੋਂ ਸ਼ੁਰੂ ਕਰ ਲਾ।
ਕੱਢ ਕਾਲੀ ਪੁੱਤ। ਕਾਲੀ ਦੁੱਧ ਦੇਊਗੀ 13-14 ਕਿਲੋ।
ਕੀ ਡਿਟੇਲ ਦੱਸ ਦੇ। ਅੱਛਾ, ਕਿੰਨੇ ਦਿਨ ਲੈ ਜਾਊਗੀ?
ਹਾਂਜੀ। ਇਹ ਭਾਈ ਠੰਡੀ ਮਿੱਠੀ ਪੂਰੀ ਆ, ਮਹਿਰ ਦਾ ਦੁੱਧ ਆ, ਕੋਈ ਵਜੇ ਬੰਦਾ ਵਜੇ ਬੁੜੀ ਲੈ ਜਾਓ।
ਠੀਕ ਆ ਜੀ,
ਹਫਤਾ ਲਊਗੀ ਬਾਈ,
ਗਰੰਟੀ ਸਾਡੀ ਹੈ।
ਹਫਤਾ ਲਊਗੀ।
ਮੈਂ ਵੇਚਣ ਦਾ ਮਾਰਾ ਕਿਉਂ ਅੱਜ ਸੂਪੂਗੀ ਬਿਲਕੁਲ ਨਹੀਂ।
ਠੀਕ ਆ ਜੀ। ਲਓ ਵੀ ਦੋਸਤੋ, ਦਰਮਿਆਨੇ ਕੱਦ ਕਾਠ ਚ ਆ, ਸਮੀ ਭਲੀ ਚੰਗੀ ਆ, ਥਣਾਂ ਵਾਨਾ ਬਹੁਤ ਸੋਹਣਾ ਵਾ ਤੇ ਦੇਖ ਸਕਦੇ ਹੋ। ਅਜੇ ਹਫਤੇ ਦੀ ਕੱਚੀ ਆ ਗਈ, ਵਾਲ ਢਿੱਲਾਂ ਬਹੁਤ ਪਈਆਂ, ਵਾਲ ਢਿੱਲਾਂ ਸਾਰੀਆਂ ਕੱਢ ਕੇ ਇਹਨੇ ਫੇਰ ਸੂਣਾ ਵਾ।
ਮੇਰਾ ਹੁਣ ਆਇਆ
ਮੋੜ ਲਿਆ, ਮੋੜ ਲਿਆ। ਹੱਥੀ ਚੁਆਈ ਵਾਲਾ ਸੋਹਣਾ ਮੁੱਠੀ ਵਾਲਾ ਥਣ ਆ, ਕੱਦ ਕਾਠ ਜਰਸੀ ਵਾਲਾ ਵਾ, ਉਹ ਕ੍ਰਾਸ ਬਰੀਡ ਚ ਪੈਂਦੀ ਆ ਇਹ।
ਕੁੱਤਾ ਦੁੱਧ
ਦੁੱਧ ਉਹ ਚਿੱਟਾ ਮੱਝਾਂ ਵਰਗਾ, ਫੈਟ ਫੂਟ ਚੰਗੀ ਆਊਗੀ ਇਹਦੀ। ਦੁੱਧ ਦੇ ਦੂਗੀ 12-13 ਕਿਲੋ, ਜਿਵੇਂ ਹਵਾਨਾ ਵਾ ਹੋ ਸਕਦਾ ਵੀ ਵੱਧ ਵੀ ਦੇ ਜਾਵੇ। ਬਾਕੀ ਤੁਹਾਨੂੰ ਪਤਾ ਹੀ ਆ ਬਾਈ ਦਾ 2 ਕਿਲੋ ਘੱਟ ਹੀ ਕਹਿੰਦਾ ਹੁੰਦਾ, ਵੱਧ ਦੇ ਤੁਹਾਡੀ ਕਿਸਮਤ ਆ ਗਈ। ਜੇ ਤੂੜੀ ਤੇ ਬੰਨ੍ਹਦੇ ਹੋਗੇ ਫਿਰ ਇਹਨੇ 12-13 ਵੀ ਨਹੀਂ ਦੇਣਾਗਾ।
ਬਈ ਬੰਦਾ ਬੰਦਾ ਬਜੇ ਬੁੜੀ ਬਜੇ ਵੇਖ ਬਾਈ, 13-14 ਦੀ ਗਾਰੰਟੀ ਜੇ ਘੱਟ ਨੂੰ ਇੱਥੇ ਬੰਨ ਜਣ ਮੋੜ ਕੇ ਕਿਰਾਇਆ ਨਾਲ ਦੇਊਂਗਾ
ਵਾਲ ਢਿੱਲਾਂ ਹਜੇ ਬਹੁਤ ਠੀਕ ਆ, ਠੀਕ ਆ ਜੀ।
ਲੈ ਕਰੋ ਜਮਾ।
ਦੋਸਤੋ, ਇੰਨੀ ਕੋਈ ਨਹੀਂ ਜਿੰਨਾ ਜਿੰਨੇ ਜੋ ਮੇਰੇ ਬਾਈ ਕਾਕਾ ਬਰਾੜ ਚੱਕਦਾ, ਹਰੇਕ ਤੋਂ ਵੀਡੀਓ ਵੇਖਦੇ ਰਹਿੰਦੇ ਆਗੇ। ਬਾਕੀ ਤਸੱਲੀ ਪਰਖ ਤੁਸੀਂ ਕਰ ਲੈਣੀ ਆ ਕੇ। ਦੁੱਧ 13-14 ਕਿਲੋ ਢਿੱਲਾ ਢੋਲਾ।
ਬਾਈ। ਤੇਰਾ ਨਾਂ ਦਵੇ ਮੇਰਾ ਵੀਡੀਓ ਮੈਨੂੰ ਕਹਿ ਦੇਣਾ ਘਰੇ ਬਣ ਜਾਣ ਮੇਰੇ ਮੋਲੇ 35,000 ਦੀ ਹਾਂ ਨਾ ਜਣੀ 1 ਰੁਪਈਆ ਵੀ ਨਹੀਂ ਛੋੜਨੀ, ਕੱਲੀ ਛੋੜੂ, ਚੱਲ ਉਹ ਕਰ ਦਿਆਂਗੇ।
ਠੀਕ ਆ ਜੀ। ਮੁੱਲ ਛੋੜ ਹੋਊ ਗੱਲੀ। ਠੀਕ ਆ। ਲਓ ਦੋਸਤੋ, 35,000 ਰੁਪਈਆ ਫਿਕਸ ਪ੍ਰਾਈਜ਼ ਆ, ਵਿੱਚੋਂ ਛੋੜ ਛੱਪਾ ਹੋ ਜਾਊਗਾ।
ਵੇਖਾ ਚਲੋ
2 ਨੰਬਰ ਪ੍ਰਾਈਜ਼ ਦੱਸ ਦਗੇ।
2 ਨੰਬਰ ਦੀ 35 ਦੀ ਜੀ ਦੁੱਧ ਦੇਊਗੀ, ਮੈਂ ਇੰਨੇ ਹੀ ਦੇਊਗੀ ਦੁੱਧ, ਇਹ ਗਾਰੰਟੀ ਹੈ।
ਅੱਛਾ, ਡਿਟੇਲ ਇਹਦੀ। ਠੀਕ ਆ। ਦੇਣਾ ਠੀਕ ਆ, ਲੈ ਚੱਲੀ ਬਈ।
ਹਫਤਾ। ਹਾਂ, ਇਹ ਹੁਣ ਬੰਦਾ ਕੋਈ ਦੂਰੋਂ ਚੱਲ ਕੇ ਆਉਂਦਾ ਸਾਧਨ ਤੇ ਥਣ ਸਾਰੇ ਚੈੱਕ ਕਰਨਾ, ਇੰਨਾ ਚੀਪਾ ਪੂਰਾ ਫੁੱਲ ਆਊਗਾ।
ਠੀਕ ਆ,
ਚੀਪੇ 'ਚ ਕੋਈ 900 ਪੂਰਾ ਤੇਲ ਦੇ ਪੈਸੇ ਵੀ ਦੇਵਾਂਗੇ।
ਠੀਕ ਆ ਜੀ। ਬੱਲੇ ਜੱਟਾ। ਲਓ ਵੀ ਦੋਸਤੋ, ਬਾਈ ਕਹਿੰਦਾ ਜੇ ਕਿ ਬਹੁ ਚਿੱਪ 'ਚ ਨੁਕਸ ਹੋਵੇ ਤਾਂ ਆਉਣ ਜਾਣ ਦਾ ਕਿਰਾਇਆ ਵੀ ਦੇਊਂਗਾ ਮੈਂ।
ਦੋਸਤੋ, ਡੱਬੀ ਵੈੜ ਥੋੜੀ ਹੈ ਤਾਂ ਕ੍ਰਾਸ ਬਰੀਡ 'ਚ ਪੈਂਦੀ ਆ, ਦੁੱਧ ਵੀ ਚੰਗਾ ਚਿੱਟਾ ਮੱਝਾਂ ਵਰਗਾ, ਸਮੀ ਭਲੀ ਇਹ ਵੀ ਬਹੁਤ ਚੰਗੀ, ਲਿੱਸੀ ਫਿੱਕੀ ਨੀ ਗੀ, ਫਿਕਸ ਹਵਾਨਾ ਵਾ, ਚਾਰ ਹੀ ਥਾਣਾ, ਕੋਈ ਫੋਟ ਨਹੀਂ ਗੀ, ਕੋਈ ਛਾਂਗ ਨਹੀਂ ਗੀ।
ਪੂਰਾ ਰੋਕੀ ਮੂੰਹ ਤੋਂ ਖਾਈ ਥਾਣਾ ਪੀੜ ਦੇ ਪਾਵਿਆਂ ਨੂੰ ਸਾਈਡਾਂ ਦੇ।
ਹਾਂ, ਸਾਈਡਾਂ ਦੇ ਲੱਗੇ ਹੋਏ ਪੀੜ ਦੇ ਪਾਵਾਂਗੇ ਬਾਈ ਕਹਿੰਦਾ ਵਾ। ਬਾਕੀ ਤੁਸੀਂ ਦੇਖ ਸਕਦੇ ਹੋਗੇ ਸੋਹਣਾ ਮੋਟਾ ਹੱਥੀ ਚਵਾਈ ਵਾਲਾ ਥਾਣਾ, ਠੰਡੀ ਸੀਲ ਇਹ ਵੀ ਬਹੁਤ ਆ।
ਬਹੁਤ ਸੀ ਰਾਜਾ।
ਹਾਂ, ਚਾਰ ਹੀ ਥਾਣਾ, ਥਾਣਾ ਸਾਈਜ਼ ਵੀ ਚੰਗਾ ਵਾ, ਹੱਥੀ ਚ ਮੁੱਠੀ ਦਾ ਸੋਹਣਾ ਥਾਣਾ ਗਾ, ਨਾ ਵੱਡਾ ਨਾ ਛੋਟਾ।
ਸੇ ਜਮਾ।
ਇਹ ਤੁਹਾਨੂੰ ਸਟੇਟਸ ਵੀ ਨਹੀਂ ਹੁੰਦੀ, ਫਿਕਸ ਸੈਂਟਰ ਦੀ ਆ। ਇਹਦਾ ਮੁੱਲ 35,000 ਆ, ਵਿੱਚੋਂ ਛੋਟ ਛੱਪਾ ਹੋ ਜਾਊਗਾ। ਬਾਕੀ ਤੁਸੀਂ ਬਾਈ ਨਾਲ ਸੰਪਰਕ ਕਰ ਲੈਣਾ ਵਾ।
ਬਾਈ ਜੇ ਜੋੜਾ ਲਊ, ਜੋੜਾ ਕੋਈ ਮੇਰਾ ਭੈਣ ਭਰਾ ਮੰਗਾਊਗਾ 68,000 ਦਾ।
ਅੱਛਾ, ਠੀਕ ਆ।
ਹਾਂ
ਦੋਸਤੋ, ਜੋੜੇ ਮਗਰ ਹਜ਼ਾਰ ਹਜ਼ਾਰ ਰੁਪਈਆ ਬਾਈ ਕਹਿੰਦਾ ਮਾਣ ਹੋ ਜਾਊਗਾ। ਊਂ ਜੋੜਾ 70,000 ਦਾ ਵਾ, ਵਿੱਚੋਂ ਛੋਟ ਛੱਪਾ ਹੀ ਹੋਣਾ ਵਾ। ਬਾਕੀ ਤੁਹਾਨੂੰ ਪਤਾ ਹੀ ਆ ਵੀ ਬਾਈ ਦੀ ਆਫਰਾਂ ਹੀ ਹੁੰਦੀਆਂ ਖੁੱਲ੍ਹੀਆਂ ਹੀ, ਜੇ ਗਾਰੰਟੀ ਦਿੰਦਾ ਫੁੱਲ ਬਾਈ।
ਬਾਈ ਜੀ, ਪਤਾ ਕੀ ਗੱਲ ਹੈ, ਹੁਣ ਯਾਰ ਘੱਟੋ ਘੱਟ ਵੇਲਾ ਵੀ ਕਿੰਨੇ ਕਿੰਨੇ ਨਾਲ ਲੋਕ ਜੁੜੇ ਹੋਏ ਆ।
ਹਾਂ ਹਾਂ,
ਪਰਮਾਤਮਾ ਦੀ ਮਿਹਰ ਨਾਲ 26 ਸਾਲ ਹੋ ਗਏ, 27।
ਠੀਕ ਹੈ ਜੀ,
ਅੱਜ ਆਪਾਂ ਨੂੰ ਧੋਖਾ ਦਈਏ, ਰੱਬ ਬਖਸ਼ੂਗਾ?
ਸਹੀ ਗੱਲ ਆ,
ਰੱਬ ਨੇ ਜਿਹਨੇ ਜਵਾਕਾਂ ਮਾਰੇ ਕਮਾਉਣਾ, ਜਵਾਕ ਨਹੀਂ ਛੱਡਦਾ।
ਸਹੀ ਗੱਲ ਆ।
ਝੂਠ ਨਾ ਮਾਰੋ, ਝੂਠ ਉੱਥੇ ਮਾਰੋ ਜਿੱਥੇ ਜੱਜ ਫਾਹਾ ਦੇਣ ਲੱਗਾ ਬੰਦੇ ਨੂੰ।
ਠੀਕ ਹੈ ਜੀ।
ਕੀ ਲੋੜ ਆ ਪਹਿਲਾਂ ਪੈਸੇ ਲਾ ਕੇ ਲਿਆਉਣੇ ਸੀ, ਫਿਰ ਸਹੁੰਆਂ ਖਾਈਏ, ਝੂਠ ਮਾਰ ਕੇ ਅਸੀਂ ਬੰਦੇ, ਸਾਨੂੰ ਬੰਦੇ ਦਾ ਪੁੱਤ ਘੂਰੂਗਾ।
ਹਾਂਜੀ, ਨਹੀਂ ਸਹੁੰ ਤਾਂ ਕਿਸੇ ਦੀ ਖਾਣੀ ਚਾਹੀਦੀ, ਸਹੁੰ ਤਾਂ ਖਾਣੀ ਚਾਹੀਦੀ ਨਹੀਂ।
ਪਹਿਲਾਂ ਪੈਸੇ ਲਾ ਕੇ ਲਿਆਉਣੇ, ਫਿਰ ਇਹ ਝੂਠ ਮਾਰ ਕੇ ਪੈਸੇ ਲਾ ਕੇ ਲਿਆਉਣੇ, ਫਿਰ ਪੈਸਿਆਂ ਦੇ ਬਾਬਤ ਸਿੱਧਾ ਕਿਹਾ ਖੜੀ ਆ ਬਈ, ਚੈੱਕ ਕਰਨਾ, ਸਾਡੇ ਨਾਲ ਤਸੱਲੀ ਕੀਤੀ ਹੈ ਚੀਪਿਆਂ ਦੀ, ਥਣਾਂ ਦੀ, ਫੋੜ ਛਾਂਗ ਦੀ।
ਹਾਂਜੀ, ਠੀਕ ਹੈ ਜੀ, ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਹੈ ਜੀ,
ਇਸ ਗੱਲੋਂ ਮੈਂ ਕੁਛ ਨਹੀਂ ਲੈਂਦਾ। ਥਣਾਂ ਦਾ ਗੁੱਡ ਹੋਊਗਾ, ਕੋਈ ਅਜੇ ਤੱਕ ਲਾਂਭਾ ਆਇਆ ਕੱਲ੍ਹ ਦਾ ਕਹਿੰਦੇ ਨਹੀਂਗੇ।
ਠੀਕ ਹੈ ਜੀ।
ਫਿਰ ਵੀ ਆਪ ਨਹੀਂ ਕਰਨਾ, ਕੋਈ ਕੁਦਰਤੀ ਪਸ਼ੂ ਨੂੰ ਨੁਕਸ ਪੈ ਗਿਆ ਸੂਣ ਲੱਗੇ ਜਾਂ ਕੋਈ ਚੜਾਉਣ ਲੱਗੇ, ਉਹ ਗੱਲ ਵੱਖਰੀ ਹੈ।
ਉਹਦਾ ਕਿਸਮਤ ਹੈਗਾ। ਠੀਕ ਹੈ ਜੀ,
ਤੇ ਪਰ ਉਹ ਨਹੀਂ ਵੀ ਪਸ਼ੂ 'ਚ ਨੁਕਸ ਕਾਕੇ ਦੇ ਘਰੋਂ ਆਊਗਾ।
ਠੀਕ ਹੈ। ਲਓ ਵੀ ਦੋਸਤੋ, ਬਾਈ ਕਹਿੰਦਾ ਵੀ ਜਮਾਂ ਓਕੇ ਕਰਕੇ ਲਿਆਈ ਦੀਆਂ ਹੈਗੀਆਂ, ਦੁੱਧ ਪਤਾ ਕਿ ਕਰਮਾਂ ਦਾ ਹੁੰਦਾ ਵਾ, ਬਾਕੀ ਤੁਹਾਡੀ ਕਿਸਮਤ ਆ ਗਈ।
ਬਿਲਕੁਲ
ਬਾਈ ਕਹਿੰਦਾ ਮੇਰੇ ਘਰੇ ਥਣ ਚ ਚੈੱਕ ਕਰ ਲਓ, ਭਲਾ ਤੁਸੀਂ ਸਵਾਦ ਚੇਪਾ ਸਾਰਾ ਆਊ, ਗੰਨੇ ਵਾਂਗੂ ਚੇਪਾ ਆਊ, ਬਾਈ ਕਹਿੰਦਾ ਧਾਰ ਆਊਗੀ ਵਿੱਚੋਂ। ਬਾਕੀ ਅੱਗੇ ਤੁਹਾਡੇ ਘਰੇ ਜਾ ਕੇ ਸੂੰਦੇ ਹੋਏ ਪਸ਼ੂ ਨੂੰ ਕੁਛ ਹੋ ਜੇ, ਉਹ ਤੁਹਾਡੀ ਕਿਸਮਤ ਆ ਗਈ। ਬਾਕੀ ਇਹ ਸਾਰ ਖੇਡ ਕਰਮਾਂ ਦੀ ਕੋਈ ਹੁੰਦੀ ਹੈਗੀ, ਤਾਂ 1000 2000 ਦੀ ਖੇਡ ਆ ਬਾਈ।
ਬਾਈ ਜੀ,
ਹੁਣ ਚਲੋ ਵਪਾਰ ਦੇ ਕੰਮ 'ਚ ਪੁਰਾਣੇ ਪਏ ਵੇ ਆ, ਤੂੰ ਵੀ ਤੁਰੇ ਆਉਂਦਾ ਕੰਮ, ਅੱਜ ਤੱਕ ਬਾਈਆਂ ਦਾ ਕੋਈ ਲਾਂਭਾ ਆਇਆ ਨਹੀਂਗਾ, ਨਾ ਆਪਾਂ ਲਾਂਭਾ ਲੈਣਾ ਵਾ।
ਆਪਣੇ ਕੋਲੇ ਕਾਪੀਆਂ ਪਈਆਂ ਭਰੀਆਂ, ਬੰਦੇ ਨੇ ਵੀਡੀਓ ਦੇ ਕਾਲ ਤੇ ਮੈਂ ਸਾਰਿਆਂ ਨੂੰ ਕਰ ਦੂੰਗਾ ਸੈਂਡ ਵੀ ਇੰਨੇ ਨੰਬਰ ਪਏ ਲਿਖੇ, ਜਿਨ੍ਹਾਂ ਨੂੰ ਪੁੱਛ ਨੂੰ ਕਿਸੇ ਦਾ ਕੋਈ ਨੁਕਸ ਪਿਆ।
ਠੀਕ ਆ, ਠੀਕ ਆ।
ਜੇ 1000 10,000 ਪਊ ਦਿੱਤਾ, ਜੇ ਉਹ 'ਚੋਂ 10 ਨੂੰ ਨੁਕਸ ਪਿਆ ਤਾਂ ਕਹਿ ਨਹੀਂ ਸਕਦੇ।
ਹਾਂ, ਉਹਦਾ ਕਿਸਮਤ ਆ ਨਾ ਗਾ, ਕੁਦਰਤੀ ਵੈਪੜ ਵਿੱਚ ਵੜੇ ਵੇ ਆ।
ਪਰਮਾਤਮਾ ਨੂੰ ਹਾਂ ਕੁਦਰਤੀ ਆਪਾਂ ਕਿਹੜਾ ਵਿੱਚ ਵੜੇ, ਪਰ ਉਹ ਨਹੀਂ ਵੀ ਆਪਦੇ ਵੱਲੋਂ ਦਿੱਤਾ ਤੇ ਠੱਗੀ ਮਾਰ ਲਈ, ਇਹ ਕੰਮ ਨਹੀਂ ਕਰਨਾ।
ਹਾਂਜੀ, ਠੀਕ ਆ ਜੀ, ਠੀਕ ਆ। ਲਓ ਜੀ ਦੋਸਤੋ, ਰੂਟੀਨ 'ਚ ਤੁਸੀਂ ਵੇਖ ਰੋਜ਼ ਵਾਂਗੂ ਵੀਡੀਓ ਪੈਂਦੀ ਆ, ਕਿਤੇ ਭਲਾ ਨਾ ਵੀਡੀਓ ਪਵੇ, ਨਹੀਂ ਡੇਲੀ ਵੀਡੀਓ ਪੈਂਦੀ ਬਾਈ ਦੀ, ਤੇ ਡੇਲੀ ਪਹੂ ਸੀ ਨੂੰ।
ਦੱਸੋ ਤੇ ਤੈਥੋਂ ਪਹਿਲਾਂ ਇੱਕ ਦੇ ਦੀ ਆ ਹੁਣੇ ਮੈਂ ਚੜਾ ਕੇ ਹਟਿਆ
ਹਾਂ, ਮੈਥੋਂ ਪਹਿਲਾਂ ਹੁਣੇ ਬਾਈ ਮੈਂ ਚੜਾ ਕੇ ਮੈਂ ਹੋ ਗਿਆ ਲੇਟ, ਦੇ ਵਿੱਚ ਮੈਨੂੰ ਮੈਂ ਵੀ ਦਿਖਾ ਦੇਣੀ ਸੀ। ਬਾਕੀ ਤੁਸੀਂ ਦੇਖ ਲਓ ਵੀ ਰੂਟੀਨ 'ਚ ਰੋਜ਼ ਵਾਂਗੂ ਵੀਡੀਓ ਬਾਈ ਦੀਆਂ ਆਪਣੇ ਚੈਨਲ ਤੇ ਪੈਂਦੀਆਂ ਗੀਆਂ, ਤੇ ਨਿੱਤ ਬਹੁਤ ਸੇਲ ਹੋ ਕੇ ਜਾਂਦੇ ਆ।
ਇੱਕ।
ਜੇ ਸਹੀ ਆ ਬਹੁ ਕੰਮ ਇਮਾਨਦਾਰ ਆ, ਫਿਰ ਇਹਨੇ ਬਹੁਤ ਸੇਲ ਹੁੰਦੇ ਆ, ਨਹੀਂ ਤਾਂ ਜੇ ਗਲਤ ਕੰਮ ਹੋਵੇ ਤੁਹਾਨੂੰ ਲੈਣ ਲੱਗ ਜੇ ਘਰੇ ਭਰ ਜੇ ਵਿਹੜਾ ਪਸ਼ੂਆਂ ਦਾ।
ਹਾਂ
ਦੇਖ ਲਓ ਕੱਲ੍ਹ ਵਾਲੇ ਪਸ਼ੂ 'ਚ ਇੱਕ ਪਸ਼ੂ ਹੀ ਦਿਖਾਓ ਘਰੇ ਕੋਈ।
ਉਹ ਵਿਕੀ ਵੀ, ਉਹ ਵੀ ਕੋਈ ਪਸ਼ੂ ਨਹੀਂ ਵਿਖਾ ਦਿਓ, ਉਹ ਵਿਕੀ ਹੋਈ ਹੈ, ਉਹ ਵੀ ਵਿਕੀ ਆ।
ਹਾਂ, ਉਹ ਤਾਂ ਬਾਈ ਦੀ ਅੱਛਾ ਵਿਕੀ ਹੋਈ ਆ।
ਅੱਜ ਉਹਨੇ ਇੱਕ ਤਾਂ ਤੋਕੜ ਗੱਭਣ ਹੋਣੀ ਹੈ, ਇੱਕ 3 ਮਹੀਨੇ ਦੀ ਸੂਈ ਮਗਰ ਕੱਟੀ ਹੈ, ਆ 7 ਕਿਲੋ ਦੁੱਧ ਹੈ।
ਠੀਕ ਆ ਜੀ। ਠੀਕ ਆ। ਮੱਝਾਂ?
ਮੱਝਾਂ।
ਠੀਕ ਆ।
ਇੱਕ ਆਉਣੀ ਆ 80,000 ਰੁਪਏ ਵਾਲੀ, ਮੈਂ ਵੱਡੀ ਹੈ, ਮਤਲਬ ਗੱਭਣ।
ਅੱਛਾ, ਠੀਕ ਆ। ਉਹ ਕੱਲ੍ਹ ਨੂੰ ਵਿਖਾ ਦਿਆਂਗੇ ਆਪਾਂ।
ਦੁੱਧ ਵੀ 14 15 ਕਿਲੋ, 14 ਕਿਲੋ ਐਂ ਲੋਕ ਲੋਕ ਕਰਦੀ ਹੈ।
ਠੀਕ, ਕੱਲ੍ਹ ਨੂੰ ਵਿਖਾ ਦਿਆਂਗੇ।
ਉਹ ਜਿੱਦਾਂ ਕੁਦਰਤੀ ਪ੍ਰਮਾਤਮਾ ਵੱਲੋਂ ਤੁਸੀਂ ਆਪਣਾ ਕੋਈ ਗਾਹਕ ਕਿੰਨੇ ਸਰ ਜਿਹੜੀ ਤੁਰੇ ਆਉਂਦੀ ਆ, ਵੀਡੀਓ ਤੋਂ ਪਹਿਲਾਂ ਵਿਕ ਗਈ ਤੇ ਵਿਕੀ ਜਾਂਦੇ ਆ, ਤੇ ਜੇ ਨਹੀਂ ਵੀਡੀਓ ਮੂਹਰੇ ਆਪਾਂ ਕਰ ਦੇਣੀ।
ਹਾਂ, ਤੇ ਕੀ ਕਹਿਣਾ? ਠੀਕ ਆ। ਲਓ ਵੀ ਦੋਸਤੋ, ਬਾਈਆਂ ਦਾ ਵੀ ਤਿੰਨ ਗੱਜ ਮੱਝਾਂ ਹੋਣੇ, ਇੱਕ ਤੋਕੜ ਗੱਭਣ, ਇੱਕ ਤੋਕੜ ਮਗਰ ਕੱਟੀ, ਇੱਕ ਵੱਡੀ ਵੈੜ ਹੋਣੀ 14-15 ਕਿਲੋ ਵਾਲੀ। ਠੀਕ ਆ। ਜੇ ਉਹਨਾਂ ਚੋਂ ਕੋਈ ਤੁਸੀਂ ਤੁਹਾਡੇ ਫਿੱਟ ਆ, ਤੁਸੀਂ ਬਾਈ ਨਾਲ ਸੰਪਰਕ ਰੱਖਿਓ, ਕਿਉਂਕਿ ਮੇਰਾ ਟਾਈਮ ਲੱਗਣ ਤੇ ਆ ਵੀਡੀਓ ਪੈਣੀ ਹੈਗੀ, ਤੇ ਜੇ ਮੇਰਾ ਟਾਈਮ ਨਾ ਲੱਗਿਆ ਹੋਵੇ ਮੇਰੇ ਆਉਣ ਤੋਂ ਪਹਿਲਾਂ ਸੇਲ ਹੋ ਜਾਣ। ਤੁਹਾਨੂੰ ਪਤਾ ਹੀ ਆ ਵੀ ਸਾਰੀ ਦਿਹਾੜੀ ਆਈ ਜਾਂਦਾ ਗਾਹਕ ਘਰੇ।
ਬਾਕੀ ਤੁਸੀਂ ਘਰੇ ਆ ਕੇ ਵਿਜ਼ਿਟ ਕਰਕੇ ਵੇਖੋ ਇੱਕ ਵਾਰ ਮੇਰੇ ਨਾਲ, ਘਰੇ ਆ ਕੇ ਚਾਹ ਪਾਣੀ ਪੀਓ ਜਾਂ ਰੋਟੀ ਆ ਰੋਟੀ ਵੀ ਖਾਊਂਗਾ।
ਠੀਕ ਆ। ਹਾਂ
ਇਹ ਨਹੀਂ ਸੌਦਾ ਹੋਏ ਤਾਂ ਸੌਦਾ ਦਾ ਤੂੰ ਦਫਾ ਕਰ, ਸੌਦੇ ਸਾਰੇ ਜਿਹੜੀ 26 ਸਾਲ ਦੇ ਹੋਈ ਜਾਂਦੇ ਆ, ਪਰ ਬੰਦੇ ਦੀ ਇੱਜ਼ਤ ਕਰੋ ਘਰੇ ਦੀ ਪੂਰੀ।
ਹਾਂ ਹਾਂ, ਠੀਕ ਆ।
ਚਾਹ ਪਾਣੀ ਉਹਨੂੰ ਪੁੱਛੋ, ਸਾਰਾ ਨੂੰ ਬੁਲਾਓ, ਚੰਗੀ ਤਰ੍ਹਾਂ ਦੀ ਇੱਜ਼ਤ ਕਰੋ, ਬਾਈ ਕਿਵੇਂ ਆ ਬਾਈ, ਪਹੂ ਜੇ ਹੈਗਾ ਤਾਂ ਲੈ ਜਾ, ਤੇਰੇ ਫਿੱਟ ਹੈ, ਨਹੀਂ ਵੇਖਿਆ ਨਹੀਂ ਤੈਨੂੰ ਸਵੇਰੇ ਲਿਆ ਦਾਂਗੇ।
ਠੀਕ ਆ। ਠੀਕ ਆ। ਠੀਕ ਆ ਜੀ। ਠੀਕ ਆ।
ਬੰਦੇ ਦੀ ਇੱਜ਼ਤ ਦੀ ਕਦਰ ਕਰੋ ਯਾਰ, ਇਹ ਨਹੀਂ ਗੱਲ ਹੁੰਦੀ ਵੀ ਪੈਸਿਆਂ ਪਿੱਛੇ ਹੀ ਹੈ।
ਠੀਕ ਆ। ਬਾਈ ਕਹਿੰਦਾ ਵੀ ਆਓ ਘਰੇ, ਸੌਦਾ ਹੋਣਾ ਨਾ ਹੋਣਾ ਵੱਖਰੀ ਗੱਲ ਆ, ਆਓ ਮਿਲ ਵਰਤ ਕੇ ਦੇਖੋ ਮੇਰਾ, ਤੁਹਾਨੂੰ ਫਿਰ ਪਤਾ ਲੱਗੂ ਕਾਕੇ ਬਰਾੜ ਬਾਰੇ। ਹਾਂਜੀ, ਬਾਕੀ ਅੱਜ ਦੀ ਵੀਡੀਓ ਵਿੱਚ ਬਾਈ ਦੇ ਦੋ ਨਗ ਸੇਲ ਸੀਗੇ। ਇੱਕ ਨੰਬਰ ਤੇ ਕ੍ਰਾਸ ਬਰੀਡ ਦੀ ਵਹਿੜ, ਦੁੱਧ ਪਾਦੂ 13-14 ਕਿਲੋ, ਮੁੱਲ ਇਹਦਾ 35,000 ਆ। ਵੀ ਥੋੜੀ ਜਿਹੀ ਕ੍ਰਾਸ ਪ੍ਰਿੰਟ ਨੂੰ ਚੰਗਾ ਵੱਛੀ ਦਾ, ਫੇਸ ਕੁਆਲਿਟੀ ਚੰਗੀ ਆ, ਮੁੱਲ ਇਹਦਾ ਵੀ 35,000 ਆ, ਫਿਕਸ ਪ੍ਰਾਈਜ਼ ਆ, ਵਿੱਚੋਂ ਮਾਣ ਤਾਣ ਹੋ ਜਾਊਗਾ ਮਾੜਾ ਮੋਟਾ। ਤੇ ਜੇ ਕਿਸੇ ਨੇ ਜੋੜ ਲੈਣਾ ਫਿਰ 68 ਜੋੜਾ ਮਿਲ ਜਾਊਗਾ। ਦੋਨਾਂ ਤੁਹਾਨੂੰ ਕੋਈ ਵੀ ਨਾ ਪਸੰਦ ਹੁੰਦਾ ਤੁਸੀਂ ਬਾਈ ਨਾਲ ਕਨੈਕਟ ਕਰ ਲੈਣਾ ਵਾ, ਨੰਬਰ ਸਕਰੀਨ ਤੇ ਚੱਲੀ ਜਾਣਾ ਵਾ। ਤਸੱਲੀ ਪਰਖ ਸਾਰੀ ਤੁਸੀਂ ਆ ਕੇ ਕਰਨੀ ਆ, ਤੁਸੀਂ ਪੈਸੇ ਲਾਉਣੇ ਆ। ਵੀਡੀਓ ਵੇਖਣ ਲਈ ਧੰਨਵਾਦ ਜੀ।